ਕਵੀ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ, ਵੱਡੀਆਂ ਵੈੜਾਂ ਲੈ ਕੇ ਨੇ ਬਾਈ ਉਹਨੇ ਅੱਜ ਰਿਕਾਰਡ ਵਾਲੀਆਂ।
ਚੰਗਾ।
ਜਾਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਦਾ ਜੀਨਾ ਜੂਨਾ ਕੱਸੀਆਂ ਦਾ ਪ੍ਰੋਗਰਾਮ ਨਾਲ ਗੁਆਂਢੀਆਂ ਲਈ, ਪਰ ਰਿਸ਼ਤੇ ਆਪਣਾ ਨਾ।
ਹਾਂਜੀ ਹਾਂਜੀ, ਉਹ ਬ- ਉਹ ਹਾਂਜੀ, ਭਤੀਜੇ ਦਾ ਜਨਮ ਦਿਨ ਸੀ ਨਾ ਅੱਜ,
ਭਤੀਜੇ ਦਾ ਫਿਰ ਬਰਥਡੇ ਸੀ ਅੱਜ।
ਅੱਛਾ,
ਤੇ ਫਿਰ ਉਹਦੇ ਕਰਕੇ ਫਿਰ ਤੁਹਾਨੂੰ ਪਤਾ ਫਿਰ ਪ੍ਰਾਹੁਣੇ ਪ੍ਰਾਹੁਣੇ ਆਏ ਹੁੰਦੇ ਨੇ।
ਇਹਨਾਂ ਬੜੇ ਗਾਣੇ ਚੱਲ ਰਹੇ ਫਿਰ।
ਹਾਂਜੀ ਹਾਂਜੀ, ਪੂਰੇ ਪੂਰੇ ਤੇ ਹਾਂਜੀ ਹਾਂਜੀ।
ਪਕੌੜਿਆਂ ਚ ਪੂਰਾ ਹੱਥ ਆ ਗਏ।
ਚਲੋ ਐਂ ਹੀ ਹੁੰਦਾ ਨਾ,
ਹਾਂ, ਏਦਾਂ ਏਦਾਂ ਇਹ ਤਾਂ ਗੱਲ ਹੈਗੀ ਸੰਦੀਪ ਭਾ।
ਨਾਲੇ ਨਾਲੇ ਬਰਥਡੇ, ਨਾਲੇ
ਇੰਜੋਏ ਵੀ ਕਰਨਾ ਚਾਹੀਦਾ ਕਿ ਨਹੀਂ?
ਤੇ ਨਹੀਂ ਹੁੰਦਿਆ ਇਸ ਹਿਸਾਬ ਨਾਲ ਜਿੱਦਾਂ ਦਾ ਕੰਮ ਹੈ ਨਾ ਸੰਦੀਪ ਭਾ, ਲੱਗਦਾ ਰਿਸ਼ਤੇਦਾਰੀ ਛੁੱਟ ਜਾਣੀ ਆ।
ਮੁੰਡੇ ਨੂੰ ਪੱਗ ਬਣਾਉਣ ਡਏ।
ਆ ਜਾ
ਛੁੱਟ ਜਾਣੀ ਆ, ਛੁੱਟ ਜਾਣੀ ਆ।
ਆ ਜਾ।
ਜੇ ਇਦਾਂ ਵੀਡੀਓ ਪੈਂਦੀ ਰਹੀ ਨਾ ਇੱਕ ਦਿਨ ਛੱਡ ਕੇ, ਫਿਰ ਫਿਰ ਛੁੱਟ ਜਾਣੀ ਪੱਕਾ ਰਿਸ਼ਤੇਦਾਰੀ।
ਹਾਂ, ਨਹੀਂ ਮੈਨੂੰ ਨਹੀਂ ਲੱਗਦਾ
ਗੁਰੂਆ ਲੀੜੇ ਵੀ ਉਦੋਂ ਪਾਈਦੇ ਜਦੋਂ ਕੋਈ ਆ- ਉੱਤੇ ਚੜ ਜਾਂਦਾ ਆਣ ਕੇ, ਤੇ ਬਸ ਵੀ ਪਾ ਲਓ ਜਾਂ ਲਾ ਲਓ, ਲੀੜੇ ਪਾਉਣ ਦਾ ਟਾਈਮ ਨਹੀਂ ਮਿਲਦਾ।
ਹੈ। ਅੱਛਾ ਚਲੋ ਵਧੀਆ, ਲੋਕ ਕੰਮ ਭਾਲਦੇ, ਮਹਾਰਾਜ ਨੇ ਆਪਣਾ ਬੜਾ ਕੰਮ ਦਿੱਤਾ ਹੈ
ਹਾਂ ਬਾ ਨਹੀਂ, ਕੰਮ ਬੜੀ
ਨਹੀਂ, ਵਧੀਆ ਵਾ।
ਨਹੀਂ?
ਬਾਬੇ ਦੀ ਕਿਰਪਾ ਜੀ, ਗੁਰੂ ਰਾਮਦਾਸ ਦੀ ਫੁੱਲ ਕਿਰਪਾ, ਫੁੱਲ।
ਹਾਂ, ਬਹੁਤ ਸੋਹਣਾ ਕੰਮ ਆਪਣਾ। ਹਾਂ, ਅੱਜ ਫਿਰ
ਹਾਂ, ਹੁਣ ਨਹੀਂ ਕੋਈ ਗੱਲ ਕਹਿਣ ਵਾਲੀ ਹੈਗੀ ਐਵੇਂ ਕੀ।
ਅੱਜ ਪੰਜ ਆ ਭਾਜੀ।
ਅੱਜ ਨਗੀਨੇ ਆ।
ਪੰਜ ਵੈੜਾਂ ਵੱਡੀਆਂ ਵੈੜਾਂ ਲੈ ਕੇ ਆਂਦੇ।
ਹਾਂ, ਅੱਜ ਤੀਹ ਤੀਹ ਕਿਲੋ ਵਾਲਾ ਪੀਸ ਵੀ ਹੈਗਾ ਅੱਜ, ਤੀਹ ਕਿਲੋ ਵਾਲਾ।
ਆ ਜਾਓ, ਕੋਈ ਸ਼ੁਰੂ ਕਰੀਏ। ਲਓ ਜੀ ਆ ਜਾਓ। ਅੱਛਾ ਦੱਸੋ ਫਿਰ, ਇਹ ਗੱਬਣਾ ਸੂਈ
ਖੋਲ ਗੱਲ ਖੋਲ। ਹਾਂਜੀ, ਨਹੀਂ ਸੂਈ ਸੂਈ ਸਵੇਰ ਦੀ।
ਸੂਈ ਸੂਈ ਭਾਜੀ, ਇਹ ਅੱਜ ਸਵੇਰੇ ਸੂਈ ਹੈ ਕੋਈ ਤਿੰਨ ਕੁ ਵਜੇ ਮਨੇਰੇ।
ਕਿੰਨੇ ਬੋਲਾ ਬੋਲਾ ਕੱਢਿਆ?
ਭਾਜੀ ਅਸੀਂ ਤਿੰਨ ਚਾਰ ਕਿਲੋ ਚੋਇਆ ਆਪਾਂ ਕਹਿ ਦਈਏ, ਠੀਕ ਆ ਜੀ, ਪੂਰੀ ਖਾਲੀ ਹੁੰਦੀ।
ਲਓ ਜੀ, ਬੱਚਾ ਮਗਰ, ਬੱਚਾ ਮਗਰ।
ਇਹਦੇ ਮਗਰ ਵਛਾ ਸੰਦੀਪ ਭਾਜੀ, ਉਹ ਡੱਬਾ ਬੱਚਾ ਬੈਠਾ।
ਲਓ ਜੀ ਵੇਖੋ ਕਰਾ ਦੇ।
ਬਾਕੀ ਚਵਾ ਚੂ ਬੜਾ ਲੌਕਾਰ ਲੱਗਾ ਜੇ।
ਵਾਹ ਜੀ ਵਾਹ। ਕਾਲੂ ਇਹ ਬਹਿ ਜਾ ਬਹਿ ਜਾ, ਕਰਾ ਦੇ ਕਰਾ ਦੇ ਰੇਟਾ ਹੈ
ਅੱਜ ਤੇ ਹੋ ਗਈ ਬਹਿ ਬਹਿ ਤੇ ਅੱਜ ਆਉਣਾ ਹੀ ਨਗੀਨਾ ਤੇ ਤਾਂ ਤੋਂ ਤਾਂ ਆਉਣਾ ਸੰਦੀਪ ਭਾ ਅੱਜ।
ਨਗੀਨਾ ਜੀ। ਅੱਛਾ, ਅੱਜ ਤਾਂ ਨੂੰ ਤਾਂ ਹੀ ਆ ਜਾਓ ਕਰਾ ਦੇ।
ਹਾਂਜੀ, ਤਾਂ ਤੋਂ ਤਾਂ ਹੀ ਨਮੂਨਾ ਨਮੂਨਾ ਨਿਕਲਦਾ ਅੱਜ
ਹਾਂਜੀ ਫਿਰ
ਸੰਦੀਪ ਭਾ। ਹਾਂ ਨਾ ਹੀ ਹਾਂ ਨਾ ਹੀ ਬਵੰਜਾ ਹਜ਼ਾਰ।
ਹਾਂ ਨਹੀਂ
ਪੰਜ ਸੌ ਰੁਪਏ ਛੋੜ ਸੀ ਜੀ।
ਸਾਢੇ ਇਕਵੰਜਾ ਦੀ ਵੇਖੋ ਰੇਟ ਕਰਾਂ ਦੀ।
ਹਾਂਜੀ, ਵਸ਼ੀ ਦੁੱਧ ਸੋਲਾਂ ਸਤਾਰਾਂ ਅਠਾਰਾਂ ਭਰ ਜੇ ਇੱਥੋਂ ਤੱਕ ਭਰੂ।
ਬਸ ਠੀਕ ਆ। ਤੇ ਆ ਗੱਬਣਾ
ਐ ਚਵਾਲ ਉਹ ਘਰ ਸੂਈ
ਨਹੀਂ, ਸੂਈ ਭਾਜੀ ਇਹ ਇਹ
ਇਹ ਵੀ ਸੂਈ
ਸਵੇਰ ਦੀ।
ਇਹ ਕੋਈ ਦਸ ਗਿਆਰਾਂ ਸੂਈ ਹੈ,
ਇਹਦੀ ਉਹ ਵਸ਼ੀ ਸੰਦੀਪ ਭਾ
ਹੈ।
ਉਹ ਦਸ ਗਿਆਰਾਂ ਸੂਈ ਭਾਜੀ।
ਅੱਛਾ, ਵੈੜ ਵੀ ਬਹੁਤ ਚੰਗੀ ਯਾਰ, ਬਹੁਤ ਚੰਗੀ ਵੈੜ ਹੈ।
ਸਵੇਰ ਦੀ ਆ ਵਸ਼ੀ ਮਗਰ ਜਿਹਦੇ ਐਰ ਸ਼ਹਿਰ ਆ ਸੰਦੀਪ ਭਾ। ਹਾਂ, ਫੁੱਲ ਕੱਦ ਫੁੱਲ ਵਜਣ ਆ।
ਲਓ ਜੀ ਵੈੜ ਵੇਖੋ, ਵੱਡੀ ਵੈੜ ਪੂਰੀ ਜ਼ਬਰਦਸਤ। ਤੇ ਕਿੰਨਾ ਕਰੂ ਬਈ ਗੁਰਦਿਆਲ ਜੀ ਇਹ?
ਸੰਦੀਪ ਭਾ ਸਤਾਰਾਂ ਕਿਲੋ ਦੁੱਧ ਉਹਨਾਂ ਚੋਇਆ।
ਹਾਂਜੀ,
ਹੁਣ ਐਰ ਕੀ ਵੇਖੋ ਕੀ ਕਰਦੀ ਆ ਇਹ। ਠੀਕ ਹੈ ਜੀ, ਤੇ ਠੰਡੀ ਸੀਲ ਆ ਵੈੜ ਵੀ, ਜਿੱਧਰ ਦੀ ਮਰਜ਼ੀ ਬੈਠੇ ਰਹੋ।
ਵੱਡੀਆਂ ਵੈੜਾਂ ਨਹੀਂ ਠੀਕ ਹੈ ਫਿਰ।
ਇਹ ਨਹੀਂ ਆ ਵੀ ਭੁੜਕ ਜਾਣਗੀਆਂ, ਭਾਵੇਂ ਕੋਈ ਐ ਬੰਨਿਓ ਦੀ ਬਹਿ ਜਾਏ ਤੇ ਭਾਵੇਂ ਉਧਰੋਂ ਦੀ ਇੱਕ ਜਣਾ ਉਧਰ ਬਹਿ ਤੇ ਇੱਕ ਉਧਰ ਬਹਿ ਜਾਏ।
ਹਾਂ, ਉੜਕਣ ਦਿੰਦੇ ਆ। ਦੇਖੋ
ਡੰਡਾ ਫੜ ਕੇ ਵੇਖ।
ਹਾਂਜੀ ਫਿਰ
ਸੰਦੀਪ ਜੀ, ਇਹ ਵੀ ਬਵੰਜਾ ਹਜ਼ਾਰ ਹੀ ਆ।
ਬਵੰਜਾ ਦੀ ਭਾਜੀ ਸੰਦੀਪ ਜੀ, ਪੰਜ ਸੌ ਰੁਪਇਆ ਛੋੜ ਦੀ।
ਪਹਿਲਾਂ ਵੈੜਾਂ ਪੂਰੀਆਂ ਵੱਡੀਆਂ ਤੇ ਵੱਡੀਆਂ ਸਮਝ ਕੇ ਆਇਆ ਜੇ, ਬਸ ਛੋਟੀ ਵੈੜ ਨਹੀਂ ਗੀ।
ਹਾਂ, ਛੋਟੀ ਨਹੀਂ ਹੈਗੀ।
ਤੇ ਆਹ ਇਹ ਵੀ ਸੂਈ ਆ।
ਨਹੀਂ, ਇਹ ਵਛੀ ਆ ਜੇ ਗੱਬਣ। ਦੁੱਧ ਸੰਦੀਪ ਆ ਭਰੂਗੀ ਤੀਹ ਕਿਲੋ ਵੈੜ, ਪਰ ਥੋੜਾ ਜ਼ੋਰ ਸ਼ੋਰ ਨਾਲ ਫੜਨਾ ਪੈਂਦਾ ਵੈੜ ਨੂੰ।
ਆਹਾ ਵਾਹ ਯਾਰ, ਵੈੜ ਜਵਾਨੀ ਵਿੱਚ ਆ ਪੂਰੀ।
ਅਜੇ ਹਫਤਾ ਲੈ ਜਾਊਗੀ ਵੈੜ ਕੋ ਬਹਿ ਖਲੋ ਨਹੀਂ ਹੋਣਾ ਸੰਦੀਪ ਭਾ, ਬਹਿ ਖਲੋ ਨਹੀਂ ਹੋਣਾ ਸੰਦੀਪ ਭਾ ਇਹ ਤੋਂ।
ਨਹੀਂ ਬਸ ਠੀਕ ਆ ਹੈ, ਪਰ ਨਸਲ ਵੇ ਵੈੜ ਦੇ ਇੱਥੇ ਖੜਾ ਕਰ
ਹਾਂ, ਘਰੇ ਤਾਂ ਕਾਲੂ ਮਾੜਾ ਇੱਥੇ ਬੰਦੇ ਨਾ ਇੱਥੇ ਬੰਦੇ ਬੰਦੇ ਕੋਈ ਨਹੀਂ।
ਬੰਦ ਮਨ ਬੰਦ ਬੰਦ ਸਭ ਨੇੜੇ ਖਾ ਥਣ ਤੋਂ ਖਾ ਕਰਾ ਦੇ।
ਇਹ ਨਾ
ਨਸਲ ਵੇਖ ਵੈੜ ਤੇ ਕਿੰਨੀ ਆ, ਬਹੁਤ ਚੰਗੀ ਵੈੜ ਹੈ।
ਲੋ ਬਤ ਖਲੋ ਲੋ।
ਅਜੇ ਭਾਈ ਪੱਠੇ ਪੁੱਠੇ ਨਹੀਂ ਕਿ ਲੱਦੀਆਂ ਸਵੇਰ ਦੀਆਂ, ਅਜੇ ਪੱਠੇ ਪੁੱਠੇ ਨਹੀਂ ਖਾਦੇ ਤਾਂ ਥੋੜਾ ਜਿਹਾ ਲੱਗਦੇ ਲਿੱਸੀ ਅਜੇ।
ਹਾਂ ਕੋਈ ਗੱਲ ਨੀ, ਬੰਨੋ।
ਬਾਕੀ ਆ ਰਾਜੀ ਫਿਰ
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਵੇ ਵੇ ਵੇ, ਪੂਰੇ ਜ਼ੋਰ ਜਿਹਾ ਸੰਦੀਪ ਆ ਪੂਰੇ।
ਲੈ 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 ਚਲ ਅੰਦਰ ਲੈ ਲੈ ਚਲ।
ਬੰਦ ਬੰਦ ਕੋਈ ਨਹੀਂ ਬੰਦ। ਆ ਘਲਿਆਰੇ ਦੀ ਔਲ ਕਰਦੀ ਆ।
ਹਾਂ, ਗੱਲ ਖੁੱਲੀ ਖੁੱਲੀ।
ਗਲ 'ਚ ਰੱਸੀ ਨਹੀਂ, ਰੱਸੀ ਗਲ 'ਚ ਹੀ ਇਹਦੇ।
ਅੱਛਾ,
ਹਾਂ, ਅਸੀਂ ਹੁਣ ਫਿਰ ਘਲਿਆਰਾ ਘਲੂਰਾ ਪਾਤਾ ਆਣ ਕੇ।
ਹਾਂਜੀ ਫਿਰ।
ਸੰਦੀਪ ਜੀ, ਇਹੋ ਜੀ ਵਛੀ ਤੋਂ ਤਾਂ ਜੇ ਤਿਆਰ ਹੁੰਦੀ ਤੇ ਫਿਰ ਤੇ ਇੱਕ ਵੀਹ ਦੀ ਸੀ ਵੈੜ।
ਹਾਂ ਹਾਂ,
ਠੀਕ ਹੈ ਜੀ, ਪਰ ਤੁਹਾਨੂੰ ਪਤਾ ਐ ਦੁਕਾਨ ਤੇ ਸੌਦਾ ਸਸਤਾ ਹੀ ਮਿਲਣਾ, ਤੇ ਇਹ ਵੈੜ ਦਾ ਮੁੱਲ ਕੋਈ ਨਹੀਂ ਵੈਸੇ ਹੈਗਾ, ਪਰ ਆਪਾਂ ਨਾ ਤੇ ਪਝੱਤਰ ਤੇ ਨਾ ਅੱਸੀ,
ਸਸਤਾ ਹੀ ਮਿਲਣਾ। ਹਾਂ,
ਸੱਤਰ ਦੀ ਭਾਈ।
ਹਾਂ ਨਾ ਹੀ ਛੋਟ।
ਸੱਤਰ ਹਜ਼ਾਰ ਦੀ ਪੰਜ ਸੌ ਹੀ ਛੋੜ, ਸੱਤਰ ਹਜ਼ਾਰ ਦਾ ਪੰਜ ਸੌ ਹੀ ਛੋੜ। ਤੇ ਵੇਖ ਲੈ ਵੱਡੀ ਵੱਡੀ ਵੈੜ ਆ ਪੂਰੀ ਜ਼ਬਰਦਸਤ।
ਦੁੱਧ ਤੀਹ ਕਿਲੋ ਵੈੜ ਭਰ ਦੂਗੀ ਖੁੱਲਾ ਡੁੱਲਾ।
ਨਹੀਂ ਠੀਕ ਆ, ਵੈੜ ਵੀ ਚੰਗੀ, ਨਸਲ ਪੂਰੀ
ਹਾਂ, ਨਸਲ ਪੂਰੀ ਆ।
ਆ। ਵੇ ਇਹਦੀ ਮੇਰੇ ਮੂੰਹ ਮਾ ਵਿਖਾਏ ਕੋਲ ਖੜ ਐ ਲੈ ਵੇ ਜਮਾ ਮੂੰਹ ਮਾ ਦਿਖਾ ਦੇ ਕਰਾ ਦੇ।
ਮਾੜਾ ਲਾਗੇ ਕਰਕੇ ਆ ਬੂਥੀ ਵਿਖਾਇਓ ਇਹਦੀ ਜਰਾ ਵੈੜ ਦੀ।
ਐ ਇਹ ਚੱਲ ਤੋਰ ਕਰ।
ਇਹ ਵਛੀ ਗੱਭਣ ਜੇ।
ਇਹ ਗੱਬਣਾ, ਲੋ ਜੀ ਗੱਬਣ ਵੈੜ ਆ, ਦੂਜਾ ਸੂਆ ਖਾਣ ਇਹਦਾ ਵੀ ਸੁੰਬਾਈ ਆ।
ਗੱਬਣ ਸੀ ਜੀ। ਹਾਂਜੀ ਹਾਂਜੀ, ਦੂਜਾ ਦੂਜਾ ਸੂਈ। ਹਾਂਜੀ ਹਾਂਜੀ,
ਕੀ ਬਣਾਉਂਦੇ
ਆ ਜਾਓ ਕਰਾ ਦੇ।
ਕਰਦੇ ਹਾਂ।
ਮੰਗਿਆਂ ਦੀ ਆ ਦੱਸੀ ਉਹਨਾਂ ਨੂੰ ਕਿੱਧਰਲੇ ਬੰਨੇ ਆ ਯਾਰ।
ਬਸ ਠੀਕ ਆ।
ਹੈਲੋ।
ਪਰਾਂ ਨੂੰ ਸੰਦੀਪ ਆ ਦੁੱਧ ਪੰਦਰਾਂ ਕਿਲੋ ਤੇ ਇਹਨੇ ਵੀ ਕੰਨੋਂ ਫੜੀ ਫਿਰਨਾ ਜੇ, ਸ਼ਹਿਦ ਆਉਣ ਡਿਆ ਵੈੜ ਦਾ।
ਇਹ ਕਿੰਨਾ ਕਰੂ ਭਰਾ? ਹਾਂ, ਸ਼ਹਿਰ ਆਂਦਾ।
ਹਾਂ,
ਠੀਕ ਆ। ਹਾਂਜੀ ਕਰ ਲਓ ਜੀ ਫਿਰ।
ਬਾਕੀ ਹੈਗੀ ਇਹ ਵੀ ਠੰਡੀ ਜੇ, ਬਰਫੀ ਆ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਭਾਵੇਂ। ਦੀਪ ਜੀ, ਇਹ ਵੈੜ ਬਤਾਲੀ ਹਜ਼ਾਰ ਦੀ ਹਾਂ ਨਾ ਕਰ ਦਈਏ।
ਹਾਂ, ਪੰਜ ਸੌ ਛੋੜ ਦੀ।
ਪੰਜ ਸੌ ਕਿ ਸਾਢੇ ਇਕਤਾਲੀ ਦੀ ਜਾ ਫਿਰ, ਵੇਖੀ ਜਾ ਫਿਰ।
ਠੀਕ ਹੈ ਜੀ।
ਆਣ ਦੋ।
ਹੁਣ ਆ ਗਈ ਜੇ ਸਾਹੀਵਾਲ।
ਸਾਹੀਵਾਲ ਲਓ ਵਿਖਾ ਦੋਗੇ।
ਸਾਹੀਵਾਲ ਨਹੀਂ ਆ, ਪਰ ਐਚ ਐਫ ਨੂੰ ਵੀ ਗਾਂਹ ਦੀ ਚੀਜ਼।
ਗੱਬਣਾ
ਨਾ ਸੂਈ ਸੂਈ
ਨਹੀਂ, ਸੂਈ ਸੂਈ ਉਹ ਬੱਚਾ
ਸੂਈ।
ਤੇਰਾਂ ਕਿਲੋ ਦੁੱਧ ਸੰਦੀਪ ਜੀ।
ਆ, ਤੇਰਾਂ ਕਿਲੋ ਦੁੱਧ ਹੋਊਗਾ ਸੰਦੀਪ ਆ ਥੱਲੇ ਖੁੱਲਾ ਡੁੱਲਾ।
ਅੱਛਾ, ਤੇਰਾਂ ਕਿਲੋ। ਲਓ ਜੀ, ਤੇਰਾਂ ਕਿਲੋ ਦੁੱਧ ਆ ਸਾਹੀਵਾਲ ਥੱਲੇ। ਤੇ ਵੇਖ ਤੋਂ ਲੈ।
ਹੁਣ ਸੰਦੀਪ ਆ ਹੋਰ ਚੀਜ਼ ਵੇਖਿਓ, ਵੇਖੋ ਜਰਾ ਕਿ ਨਮੂਨਾ ਚਵਾ ਵੇਖਿਓ ਹੁਣ ਲੱਗਾ ਵੈੜ ਨੂੰ।
ਨਹੀਂ ਨਹੀਂ, ਹਾਂ ਸਮਝ ਪਿੱਛੇ ਕਮਾਏ ਤੇ ਹਾਂ ਖੜ, ਇਹ ਹੁਣ ਵਿਖਾ ਕਰ ਆ ਵੇ।
ਖਲੋ ਖਲੋ,
ਬਸ ਜੀ,
ਹਾਂ ਠੀਕ ਆ,
ਠੰਡੀ ਵੇਖ ਲੋ।
ਠੀਕ ਆ।
ਬਰਫੀ ਆ ਬਰਫੀ ਸੰਦੀਪ ਆ, ਇਦਾਂ ਹੀ ਲੱਤਾਂ ਫੜ ਛੱਡੋ।
ਬਰਫ ਬਰਫ ਹੀ ਬਰਫ ਹੀ ਆ ਵੇ ਆ ਨਾ
ਅਜੇ ਕੋਈ ਬੱਚਾ ਬੁੱਚਾ ਨਹੀਂ ਕੋਈ ਲਾਇਆ, ਇਦਾਂ ਹੀ ਵੇਖ ਲਓ।
ਇਹੋ ਜੀ ਲੈਣੀ ਸਾਹੀਵਾਲ ਜਿੱਦਣ ਲੈਣੀ ਆ, ਤੁਹਾਨੂੰ ਪਤਾ।
ਨਹੀਂ।
ਠੀਕ ਹੈ ਜੀ।
ਹਾਂਜੀ ਫਿਰ ਇੱਥੇ ਖੜਾਓ।
ਸੰਦੀਪ ਜੀ, ਲਾਸਟ ਹੀ ਸੰਦੀਪ ਆ, ਮੁੱਲ ਇਹਦਾ ਵੀ ਕੋਈ ਨਹੀਂ ਆ, ਤੇ ਹਾਂ ਨਾ ਹੀ ਚਾਲੀ ਦੀ।
ਇਹ ਲਾਸਟ ਪੀਸ ਹੀ ਆ। ਬੋਲੋ। ਹੂੰ ਚਾਲੀ ਹਜ਼ਾਰ ਦੀ,
ਪੰਜ ਸੌ ਛੋਟ।
ਹਾਂ, ਛੋਟ ਹੀ
ਹਜ਼ਾਰ ਜਾਣ ਦੋ, ਪੰਤਾਲੀ
ਠੀਕ ਹੈ ਕੋਈ
ਪੰਤਾਲੀ ਦੀ। ਚੱਲ ਜਾਣ ਦੋ ਸੰਦੀਪ ਆ, ਜਾਣ ਦੋ, ਜਾਣ ਦੋ, ਹਾਂਜੀ ਜਾਣ ਦੋ ਕੋਈ।
ਹਜ਼ਾਰ ਦੀ ਯਾਰ ਜਾਣ ਦੋ, ਲਾਸਟ ਪੀਸ ਹੀ ਆ। ਨਾ ਨਹੀਂ ਜਾਣ ਦੋ, ਕੋਈ ਨਹੀਂ। ਬਾਕੀ ਵੇਖ ਲਓ ਜੀ, ਮੇਰਾ ਵੀ ਇੱਥੇ ਆਓ ਆ ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ, ਤਸੱਲੀ ਕਰਕੇ ਲੈ ਕੇ ਜਾਓ ਕਿ ਨਹੀਂ ਜੀ?
ਆ ਤਸੱਲੀ ਕਰਕੇ, ਤਸੱਲੀ ਕਰਕੇ, ਹਾਂ ਤਸੱਲੀ ਕਰਕੇ ਸੰਦੀਪ ਆ।
ਮੈਂ ਕਿਹਾ ਹੁਣ ਤੂੰ ਉੱਪਰ ਵੱਡੀਆਂ ਵਹਿਣਾ ਵੇਖੋ ਜੀ ਕਿੱਥੇ ਕਿੱਥੇ ਲਿਆ ਦਾ ਆ, ਇਹਦਾ ਸਿਰਾ ਹੀ ਕੱਢ ਕੇ ਲਿਆਂਦੇ ਹੁਣ।
ਇਹ ਦੂ ਵਾਜਾ ਨਮੂਨੇ ਕਿੱਥੋਂ ਆਉਣੇ ਆ ਸੰਦੀਪ ਆ, ਤੁਹਾਨੂੰ ਵੀ ਪਤਾ। ਨਹੀਂ,
ਬਾਕੀ ਗੱਲ ਸਹੀ, ਜਦੋਂ ਕੱਪੜੇ ਪਾਲੇ ਟਾਈਮ ਹੀ ਹੈ ਨਹੀਂ ਇਹਨਾਂ ਕੋਲ।
ਅੱਜ ਪੈ ਗਏ ਆ।
ਸਹੀ ਗੱਲ ਹੈ।
ਅੱਜ ਪੈ ਗਏ, ਅੱਜ ਪੈ ਨਹੀਂ ਤੇ ਕੈਪ ਕੱਲ ਹੁਣ ਕੈਪਰੀ ਦੇ ਦੀ।
ਕੈਪਰੀ ਜੀ ਰਹਿੰਦਾ ਹੀ ਨਹੀਂ ਤੇ
ਉਹ ਮੂੰਹ ਹੱਥ ਵੀ ਨਹੀਂ ਦਿੱਤਾ, ਥੱਲੇ ਦੀ ਕੈਪਰੀ ਆ ਤੇ ਉੱਤੋਂ ਦੀ ਇਦਾਂ ਹੀ ਪਾਲੇ ਆ।
ਕੈਪਰੀ ਜੀ ਰਹਿੰਦਾ ਏ।
ਚਲ ਕੰਮ ਨਾਲ ਆਇਆ ਕਿ ਨਹੀਂ?
ਵੇਖਣ ਨੂੰ ਚਿੱਟੇ ਪਾਏ।
ਬਸ ਬਸ।
ਬੋਲੋ ਫਿਰ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ।